ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹਰਨੇਕ ਸਿੰਘ ਤੇ ਤੁਸੀਂ ਜੁੜ ਗਏ ਹੋ ਸਾਡੇ ਬਲੌਗ Janagal Ramnagar ਦੇ ਨਾਲ। ਤੇ Punjabi University Patiala ਦੇ ਵਿੱਚ ਇੱਕ ਅਪ੍ਰੈਲ ਤੋਂ ਲੈ ਕੇ ਪੰਜ ਅਪ੍ਰੈਲ ਤੱਕ ਪੁਸਤਕ ਮੇਲਾ ਚੱਲ ਰਿਹਾ ਹੈ। ਇਹ ਗਿਆਰ੍ਹਵਾਂ ਪੁਸਤਕ ਮੇਲਾ ਹੈ ਤੇ ਆਓ ਦੇਖਦੇ ਹਾਂ ਪੁਸਤਕ ਮੇਲੇ ਨੂੰ ਤੇ ਤੁਸੀਂ ਵੀ ਸਾਡੇ ਨਾਲ ਨਾਲ ਪੁਸਤਕ ਮੇਲੇ ਨੂੰ ਇੰਜੋਏ ਕਰਿਓ। ਆ ਕਰੋ ਜੀ ਨਜ਼ਾਰੇ ਚੈੱਕ, ਗਿਆਰ੍ਹਵਾਂ ਪੰਜਾਬੀ ਪੁਸਤਕ ਮੇਲਾ ਦੋ ਹਜ਼ਾਰ ਪੱਚੀ। ਇਹ ਅੱਜ ਹੋ ਗਈ ਹੈ ਜੀ ਤਿੰਨ ਤਰੀਕ ਤੇ ਇਹ ਪੰਜ ਅਪ੍ਰੈਲ ਤੱਕ ਹੀ ਚੱਲਣਾ ਜੀ। ਆਓ ਕਰਦੇ ਹਾਂ ਜੀ ਰੌਣਕਾਂ ਚੈੱਕ।
ਬਣਾਓ ਬਣਾਓ।
ਹੂੰ।
ਇਧਰੋਂ ਸਾਰੀ ਬਣਾਓ। ਠੀਕ ਹੈ, ਆਹੋ।
ਆ ਜਾ ਵੀਰੇ ਇੱਧਰ। ਇਹ ਹੈਗਾ ਉਣਾਹਠ ਨੰਬਰ, ਉਨਾਹਠ ਨੰਬਰ ਤੇ ਉਰੇ ਆਪਣੇ ਮਿੱਤਰ ਹੈ ਹਰਦੀਪ ਸਿੰਘ ਭੱਟੀ ਜੀ ਤੇ ਉਹਨਾਂ ਦੀ ਬਹੁਤ ਹੀ ਪਿਆਰੀ ਬੁੱਕ ਮਾਧੋ, ਇਹ ਉਣਾਹਠ ਨੰਬਰ ਤੋਂ ਮਿਲੂਗੀ।
ਨਵੀਂ ਦਿੱਲੀ ਤੋਂ ਹੈ।
ਹੂੰ।
ਫੋਨ ਆ ਰਿਹਾ ਹੈ।
ਆ ਕਰੋ ਜੀ ਰੌਣਕਾਂ ਚੈੱਕ, Punjabi University Patiala. ਆ ਜਾਓ ਜਲਦੀ ਜਲਦੀ। ਤੇ ਬੁੱਕਸ ਇੱਥੇ ਬੜੀ ਭਾਰੀ ਡਿਸਕਾਊਂਟ ਚੱਲ ਰਿਹਾ ਜੀ। ਅਲੱਗ-ਅਲੱਗ ਕਾਊਂਟਰਸ ਲੱਗੇ ਹੋਏ ਹੈਗੇ। ਆਹ ਦੇਖੋ ਜੀ ਕਿਤਾਬਾਂ, ਰੌਣਕਾਂ। ਤੇ ਤਕਰੀਬਨ ਸ਼ਾਮ ਨੂੰ ਤੇ ਸਵੇਰੇ ਭੀੜ ਹੁੰਦੀ ਹੈ, ਦੁਪਹਿਰ ਧੁੱਪ ਹੋਣ ਕਰਕੇ ਥੋੜ੍ਹੀ ਜਿਹੀ ਭੀੜ ਘੱਟ ਜਾਂਦੀ ਹੈ। ਆਹ ਦੇਖੋ ਜੀ ਬੱਚਿਆਂ ਦੇ ਕਾਊਂਟਰ, ਇੱਥੇ ਬੜੇ ਵਧੀਆ ਬੱਚਿਆਂ ਲਈ ਮਿਲਦਾ ਇੱਥੇ ਸਮਾਨ ਸਟੇਸ਼ਨਰੀ ਦਾ ਤੇ ਹੋਰ ਸਾਰਾ ਸਮਾਨ ਹੈ ਜੀ। ਤੇ ਪੰਜ ਤਰੀਕ ਪੰਜ ਅਪ੍ਰੈਲ ਤੱਕ ਇਹ ਮੇਲਾ ਚੱਲਣਾ ਗਾ। ਬੱਚਿਆਂ ਦੇ ਅੱਗੇ ਬੁੱਕਸ ਵੀ ਹੈ ਜੀ। ਆਹ ਦੇਖੋ ਜੀ ਰਾਮਚਰਿਤਰ ਮਾਨਸ, ਰਾਮਾਇਣ ਸੰਪੂਰਨ ਤੇ ਹੋਰ ਵੀ ਬੜੀ ਵਧੀਆ ਬੁੱਕਸ ਹੈ ਜੀ ਤੇ ਕਾਫੀ ਅੱਛੇ ਡਿਸਕਾਊਂਟ 'ਤੇ ਚੱਲ ਰਹੀਆਂ ਜੀ। ਭਗਵਤ ਗੀਤਾ ਵਗੈਰਾ। ਇਹ ਬੱਚਿਆਂ ਦਾ ਕੋਰਨਰ ਹੈ, ਮਾਰਕਰ ਵਗੈਰਾ, ਹੋਰ ਸਟੇਸ਼ਨਰੀ। ਸਤਿ ਸ਼੍ਰੀ ਅਕਾਲ ਵੀਰ ਜੀ, ਆਪਣਾ ਕਿੱਥੋਂ ਹੈ ਜੀ ਬੁੱਕ ਸਟੋਰ? ਇਹ ਬੁੱਕ ਸਟੋਰ ਕਿੱਥੋਂ ਹੈ ਜੀ? ਠੀਕ ਹੈ ਜੀ। ਤੇ ਆਪਣੀ ਗਿਆਨੀ ਸੰਤ ਸਿੰਘ ਜੀ ਮਸਕੀਨ ਨਾਲ ਸੰਬੰਧਿਤ ਸਾਰੀ ਕਿਤਾਬਾਂ ਜੀ? ਠੀਕ ਹੈ ਜੀ। ਤੇ ਡਿਸਕਾਊਂਟ ਵਗੈਰਾ ਕੀ ਚੱਲ ਰਿਹਾ ਜੀ ਇਹਨਾਂ ਦੇ? ਠੀਕ ਹੈ ਜੀ, ਠੀਕ ਹੈ ਜੀ। ਗੁਰੂ ਨਾਨਕ, ਸ਼੍ਰੀ ਗੁਰੂ ਨਾਨਕ ਚਮਤਕਾਰ,
ਸ਼ਹਿਦ ਦਾ ਕੀ ਟੇਸਟ ਕਰਾਂ?
ਹਾਂਜੀ ਸਾਹਿਬ ਜੀ, ਕਿਹੜਾ ਸ਼ਹਿਦ ਹੈ ਜੀ?
ਸ਼ਹਿਦ ਜੀ ਇਹ ਸਰੋਂ ਦੇ ਫੁੱਲਾਂ ਸ਼ਹਿਦ ਆ ਵੀਰ ਜੀ, ਕਰੀਮ ਹਨੀ।
ਅੱਛਾ ਜੀ, ਠੀਕ ਹੈ ਜੀ,
ਇਹ ਜੀ ਗਲੂਕੋਜ਼ ਦੀ ਮਾਤਰਾ ਵੱਧ ਹੁੰਦੀ ਹੈ, ਪੋਲਣ ਜ਼ਿਆਦਾ ਹੁੰਦਾ, ਤਾਂ ਕਰਕੇ ਜੰਮ ਜਾਂਦਾ ਹੁੰਦਾ ਇਹ।
ਠੀਕ ਹੈ ਜੀ। ਕਰਾਓ ਸਰ ਟੇਸਟ ਫਿਰ,
ਆਹ ਲਓ ਜੀ,
ਕਰੋ ਸਰ ਟੇਸਟ।
ਕਰੋ ਸਰ।
ਅਸੀਂ ਲੈ ਲਓ ਵੀਰ ਟੱਕੇ।
ਅੱਛਾ।
ਹਾਂਜੀ, ਹੈ ਨਾ ਯਾਰਾ। ਭਾਜੀ ਕਿਆ ਰੇਟ ਪੈਂਦਾ ਇਹ?
ਇਹ ਜੀ ਪੰਜ ਸੌ ਰੁਪਏ ਕਿਲੋ
ਅੱਛਾ ਜੀ,
ਵੀਰ ਜੀ। ਇਹ ਸ਼ਹਿਦ ਬਾਹਰ ਜਾਂਦਾ ਇਹ ਸਾਰੇ,
ਓਕੇ।
ਅੱਛਾ ਸਰ।
ਆਪਾਂ ਨੂੰ ਤਾਂ ਇਹ ਦੁਕਾਨਾਂ ਤੇ ਇਹ ਮਿਲਦੀ ਨਹੀਂ ਹੈਗਾ ਸ਼ਹਿਦ ਹੈ ਜੀ, ਦੁਕਾਨਾਂ ਤੇ ਇਹ ਮਿਲਦਾ ਨਹੀਂ ਹੈ ਨਾ।
ਨਹੀਂ, ਬਾਹਰ ਤਾਂ ਹੈ ਨਹੀਂ। ਹਾਂਜੀ ਹਾਂ, ਦੁਕਾਨਾਂ 'ਚ ਤਾਂ ਹੈ ਨਹੀਂ ਇਹ।
ਜਿਹੜਾ ਵਪਾਰੀ ਬੰਦਾ ਸਾਤੋਂ ਖਰੀਦਦਾ, ਇਕੱਠਾ ਸ਼ਹਿਦ ਖਰੀਦਦਾ, ਇਹ ਪੈਕ ਕਰਕੇ ਦੋ ਨੰਬਰ 'ਚ ਬਣਾ ਕੇ ਨਾ ਤੇ ਮਲਟੀ ਮਿਲਾਵਟ ਕਰਕੇ ਬਾਹਰ ਭੇਜਦਾ।
ਹਾਂਜੀ ਹਾਂਜੀ, ਉਹ ਕੁਆਲਿਟੀ ਹੋਰ ਭਾਜੀ?
ਉਹ ਕੁਆਲਿਟੀ ਜੀ ਮਲਟੀ ਦਾ, ਪਹਾੜੀ ਏਰੀਏ ਦਾ, ਉਹ ਸਾਰੇ ਫੁੱਲਾਂ ਸ਼ਹਿਦ ਹੁੰਦਾ, ਮਿਕਸ ਫੁੱਲਾਂ ਦਾ।
ਅੱਛਾ ਅੱਛਾ ਜੀ, ਓਕੇ, ਠੀਕ ਹੈ ਜੀ, ਧੰਨਵਾਦ ਵੀਰ ਜੀ।
ਤੁਸੀਂ ਵੀ ਖਾ ਕੇ ਦੇਖ ਲਓ। ਗਠੀਆ ਜੋੜਾਂ 'ਚ ਦਰਦ ਹੁੰਦਾ ਵੀ ਬੀਪੀ ਨੂੰ ਕੰਟਰੋਲ ਕਰਦਾ ਇਹ।
ਅੱਛਾ ਜੀ,
ਬਾਕੀ ਜੇ ਪ੍ਰੋਟੀਨ ਦੀ ਮਾਤਰਾ ਸਾਰੇ ਵਿਟਾਮਿਨ ਦੀ ਘਾਟ ਪੂਰੀ ਕਰਦਾ।
ਓਕੇ।
ਹਾਂਜੀ, ਬਾਕੀ ਨੈੱਟ ਤੇ ਕੱਢ ਕੇ ਦੇ ਲਓ, ਸਰਚ ਮਾਰ ਕੇ ਦੇ ਲਓ ਵੀ ਇਹ 'ਚ ਕੀ ਫਾਇਦੇ ਨੇ, ਤੁਹਾਨੂੰ ਆਪੇ ਦੱਸੂ
ਆਪੇ ਦੱਸੂ ਤੁਹਾਨੂੰ ਕਿੱਦਾਂ ਦਾ।
ਇਹਦਾ ਕਿਆ ਹਿਸਾਬ ਕਿਤਾਬ ਹੈ ਜੀ?
ਹੈ ਜੀ।
ਇਹ ਆ ਦੋ ਸੌ ਦੀ ਹੈ ਜੀ।
ਅੱਛਾ, ਛੋਟੀ ਇਹ ਕਿੰਨੇ, ਸੌ ਗ੍ਰਾਮ ਹੈ ਜੀ?
ਹਾਂ, ਸੌ ਗ੍ਰਾਮ ਆ ਜੀ।
ਸੌ ਗ੍ਰਾਮ ਦੋ ਸੌ, ਦੋ ਹਜ਼ਾਰ ਰੁਪਏ ਕਿਲੋ ਹੋ ਗਈ ਨਾ, ਹਜ਼ਾਰ ਰੁਪਏ।
ਹਾਂ, ਦੋ ਹਜ਼ਾਰ ਰੁਪਏ ਕਿੱਲੋ।
ਜੀ ਇੱਧਰ ਖੜੀ ਆ ਓਏ, ਲੋਕ ਕੋਲੇ ਖੜੀ ਆ।
ਆਹ ਲੱਕੜ ਦਾ ਸਮਾਨ ਹੈ ਸਾਰਾ ਹੈ।
ਲੱਕੜ ਦੀ ਬੋਤਲ ਬਣੀ ਹੋਈ। ਬੋਤਲ।
ਹੂੰ, ਬਾਂਸ ਦੀ ਹੋਈ।
ਬਿਸਕੁਟ ਖਾਓ। Mustard oil.
ਆਹ ਦੇਖੋ ਜੀ, ਬੁੱਕ ਫੇਅਰ 'ਚ ਆਓ ਤੇ ਆਹ ਪ੍ਰੋਗਰਾਮ ਵੀ ਵਾਧੂ ਹੈ ਉਰੇ ਖਾਣ ਪੀਣ ਦਾ।
ਚੇਂਜ, ਸਹੀ ਗੱਲ ਹੈ। ਸਭ ਬਸ ਫੈਸ਼ਨ 'ਚ ਹੀ ਆ ਜਾਂਦਾ ਉਲਟ।
ਆਹ ਲੇਡੀਜ਼ ਆਈਟਮ ਸ਼ੁਰੂ ਹੋ ਗਈ ਆ। ਕੋਲੂ।
ਕੋਲੂ ਦਾ ਮਸਟਰਡ ਆਇਲ। ਅਚਾਰ, ਨਾਰੀਅਲ ਦਾ ਤੇਲ।
ਹਾਂਜੀ ਸਾਹਿਬ ਜੀ, ਕਿਆ ਵੇਚ ਰਹੇ ਹੋ?
ਠੀਕ ਠਾਕ ਜੀ, ਵਧੀਆ।
ਠੀਕ ਹੋ ਵੀਰ ਜੀ?
ਸਾਡੇ ਲਵੇ ਤੇਲ ਨੇ ਜੀ ਕੋਲਡ ਪ੍ਰੈਸ, ਮੈਂ ਸਰੋਂ ਦਾ, ਬਦਾਮ ਦਾ, ਨਾਰੀਅਲ ਦਾ, ਅਲਸੀ ਦਾ ਜੀ।
ਅੱਛਾ ਜੀ, ਠੀਕ ਹੈ ਜੀ।
ਜਿਵੇਂ ਆਹ ਦੇਖੋ, ਖੁਸ਼ਬੂ ਦੇਖੋ ਜੀ ਇਹਦੀ, ਖੁਸ਼ਬੂ ਦੱਸੋਗੇ ਸਰੋਂ ਦਾ।
ਇਹ ਕਿਹੜਾ ਜੀ? ਇਹ ਕਿਹੜਾ ਭਾਜੀ? ਵਾਕਈ ਯਾਰ।
ਕੋਲਡ ਪ੍ਰੈਸ ਜੀ, ਲੱਕੜ ਦੇ ਕੋਲੂ ਵਾਲੇ।
ਫਰੈਗਰੈਂਸ ਤਾਂ ਹੈ ਜੀ ਪੂਰੀ।
ਭਾਜੀ ਕਿਆ ਰੇਟ ਹੈ ਇਹ?
ਇਹ ਜੀ ਦੋ ਸੌ ਰੇਟ ਦੇ ਤਾਂ ਵੱਖਰੇ ਵੱਖਰੀ ਨੇ ਜੀ। ਜਿਵੇਂ ਇਹਦਾ ਸਾਢੇ ਪੰਜ ਸੌ ਹੋ ਗਿਆ, ਦੋ ਸੌ, ਅੱਡੋ ਅੱਡੀ ਰੇਟ ਨੇ ਜੀ।
ਕਿਲੋ ਦਾ ਰੇਟ ਦੱਸੋ।
ਕਿੱਲੋ ਲੀਟਰਾਂ 'ਚ ਹੈ ਜੀ ਇਹ।
ਲੀਟਰ, ਸੌਰੀ। ਹਾਂਜੀ ਹਾਂਜੀ,
ਹਾਂ, ਲੀਟਰਾਂ 'ਚ ਹੈ ਜੀ। ਇਹ ਪੀਲੀ ਸਰੋਂ ਦਾ ਅੱਡੋ ਅੱਡੀ ਰੇਟ ਨੇ ਜੀ। ਆਹ ਲਓ ਭਾਈ, ਰੇਟ ਵੀਰੇ ਇਹਦੇ ਅੱਡੋ ਅੱਡੀ ਰੇਟ ਨੇ ਜੀ, ਪੈਕਿੰਗਾਂ ਦੇ ਹਿਸਾਬ ਨਾਲ।
ਮਤਲਬ ਅੱਧੇ ਕਿਲੋ ਦੇ ਪੈਕਿੰਗ ਦਾ ਕਿਆ ਰੇਟ ਹੈ?
ਹਾਂ ਹਾਂ, ਇਹ ਅੱਡੋ ਅੱਡੀ ਆ ਗਿਆ ਜੀ। ਕਿੰਨੀ ਲੈਣੀ, ਕਿੰਨੀ ਆ ਤੁਸੀਂ ਦੱਸੋ ਜੀ। ਇਹ ਡੇਢ ਸੌ ਦੀ ਆ ਗਈ ਜਿਵੇਂ ਅੱਧਾ ਕਿੱਲੋ।
ਅੱਧਾ ਕਿਲੋ ਡੇਢ ਸੌ ਦੀ ਹੈ ਜੀ।
ਤੇ ਭਾਜੀ ਹੋਰ ਕਿਆ ਕਿਆ ਸਮਾਨ ਹੈ ਆਪਣੇ ਕੋਲ?
ਆਉਣਾ ਹੋਵੇ ਅਗਲਾ ਕਹਿੰਦਾ ਹੋਵੇ।
ਇਹ
ਸਹੀ ਗੱਲ।
ਇਹ ਇਹ ਜੀ ਆਪਣਾ ਭੁਜੀਆ ਆ ਗਿਆ ਜੀ, ਤਿਆਰ ਕਰਿਆ ਸਰੋਂ ਦੇ ਤੇਲ 'ਚ ਹੀ, ਠੀਕ ਆ।
ਭੁਜੀਆ, ਨਮਕੀਨ, ਇਹ ਲਾਲ ਮਿਰਚ ਆ ਗਈ ਭਾਜੀ, ਹੈ ਨਾ?
ਹਾਂ। ਹਾਂਜੀ, ਇਹ ਬਾਈ ਜੀ ਇਹ ਤੁਹਾਡੇ
ਆਹ ਦੇਖ ਯਾਰ ਕਿਆ ਚੀਜ਼ ਹੈ,
ਇਹ ਤਾਂ ਉਹ ਹੈ ਮਸਾਲਾ ਹੈ, ਚਾਰ ਨਹੀਂ ਕਰਦਾ, ਚਾਰ ਮਸਾਲਾ।
ਦਹੀਂ 'ਚ ਦਹੀਂ 'ਚ ਪਾਉਣ ਲਈ ਹੈ। ਓਕੇ,
ਵਧੀਆ ਚੀਜ਼ਾਂ ਨੇ ਜੀ। ਇਹ ਦੋ ਸਟਾਲਾਂ ਨੇ ਜੀ ਉਰੇ ਸਾਡੀਆਂ। ਇਹ ਤੇ ਕਰ ਦੋ ਭਾਈ।
ਗੁੜ ਹੈ ਜੀ ਅਲੱਗ ਅਲੱਗ ਤਰ੍ਹਾਂ ਦੇ, ਸੌਂਫ ਵਾਲਾ ਗੁੜ ਹੈ, ਗਾਜਰ ਵਾਲਾ, ਆਂਵਲਾ, ਆਹ ਛੋਲੇ ਹੈ, ਗੁੜ, ਵਧੀਆ ਆਈਟਮ ਹੈ। ਕਿੰਨਾ ਕਾਊਂਟਰ ਨੰਬਰ ਵੀਰ ਜੀ ਆਪਣਾ?
ਚੀਜ਼ਾਂ ਜੀ ਅਠਾਨਵੇਂ ਇੱਕ ਸੌ ਸਤਵੰਜਾ ਜੀ ਤੇਈ ਅੱਠ ਸੌ ਇਕਾਨਵੇਂ ਜੀ। ਮੈਂ ਤੇਲ ਵਾਲਾ, ਇਹ 'ਚ ਮਾਰੋ ਜੀ ਕੈਮਰਾ। ਤੇ ਇਹ ਬਾਈ ਬੱਬਨਪੁਰ ਤੋਂ ਗੁੜ ਵਾਲੇ ਨੇ ਜੀ।
ਠੀਕ ਹੈ ਜੀ।
ਆ ਸੇਖੂਪੁਰ।
ਸ਼ੇਖੂਪੁਰ ਤੋਂ।
ਆਹ ਚੈੱਕ ਕਰੋ ਜੀ, ਕਲਾ ਪੰਜਾਬ। ਹੂੰ
ਤਾਂ ਹੀ ਕਹਿ ਰਹੇ।
ਬਾਈ ਨੇ ਰੇਟ ਤਾਂ ਆਪਾਂ ਨੂੰ ਦੱਸੇ ਨਹੀਂ, ਪਰ ਪ੍ਰੋਡਕਟ ਅੱਛੇ ਤੇ ਹੈ ਨਾ।
ਹਾਂ। ਹੂੰ, ਅਲੱਗ ਅਲੱਗ ਚੀਜ਼ਾਂ ਨੇ।
ਅਚਾਰ ਹੈ, ਅਚਾਰ ਹੀ ਯਾਰ ਪੇਨ ਤਾਂ।
ਅਚਾਰ ਵੀ, ਹਾਂ। ਆਮਲੇ ਦਾ ਮੁਰੱਬਾ, ਗਾਜਰ ਦਾ ਮੁਰੱਬਾ, ਬਾਂਸ ਦਾ ਮੁਰੱਬਾ, ਸੇਬ ਦਾ ਮੁਰੱਬਾ। ਤੁਸੀਂ ਮੈਡਮ ਇਕੱਠੇ ਕਰ ਦਿਓ, ਇਕੱਠੇ ਹੀ ਕਰ ਦਿਓ ਸਾਡੇ ਨਾਲ ਹੀ।
ਮੈਡਮ ਸਤਿ ਸ਼੍ਰੀ ਅਕਾਲ ਜੀ, ਲਿਆ ਕੁਛ? ਆਹ ਦੇਖੋ ਜੀ ਅਚਾਰ ਕਿੰਨਾ ਵਧੀਆ ਪਿਆ, ਅਲੱਗ ਅਲੱਗ ਤਰ੍ਹਾਂ ਦਾ ਅਚਾਰ ਪਿਆ ਉਰੇ, ਤੇ ਆਹ ਨਮਕੀਨ ਵੀ ਪਈ ਹੋਈ ਜੀ। ਆਓ ਪੰਜਾਬੀ ਯੂਨੀਵਰਸਿਟੀ ਆਓ ਜੀ, ਇੱਕ ਤਰੀਕ ਇੱਕ ਅਪ੍ਰੈਲ ਤੋਂ ਲੈ ਕੇ ਪੰਜ ਅਪ੍ਰੈਲ ਤੱਕ ਇਹ ਮੇਲਾ ਚੱਲ ਰਿਹਾ ਕਿਤਾਬਾਂ ਦਾ, ਤੇ ਕਿਤਾਬਾਂ ਵੀ ਲਓ ਇੱਥੋਂ ਤੇ ਹੋਰ ਵੀ ਆਨੰਦ ਮਾਣੋ। ਅਚਾਰ, ਵੱਖ ਵੱਖ ਤਰ੍ਹਾਂ ਦੇ ਔਰਗੈਨਿਕ ਪ੍ਰੋਡਕਟ, ਹੋਰ ਵੀ ਤੁਹਾਨੂੰ ਉਰੇ ਬਹੁਤ ਕੁਝ ਦੇਖਣ ਨੂੰ ਮਿਲੂਗਾ। ਹਾਂਜੀ ਦੇਖੋ ਜੀ, ਰੰਗ ਕਰੋ ਚੈੱਕ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਜੋ ਪੁਸਤਕ ਮੇਲਾ ਚੱਲ ਰਿਹਾ ਹੈ। ਇੱਥੇ ਤੁਹਾਨੂੰ ਪੁਸਤਕਾਂ ਹੀ ਨਹੀਂ ਮਿਲਣਗੀਆਂ, ਹੋਰ ਵੀ ਬਹੁਤ ਸਮਾਨ ਹੈ। ਆਹ ਦੇਖੋ ਜੀ, ਸਾਚੀ ਸਾਖੀ। ਆਹ ਦੇਖੋ ਜੀ, ਚੈੱਕ ਕਰੋ, ਪੰਜਾਬੀ ਨਾਲ ਰੰਗੇ ਹੋਏ ਬੈਗ, ਬਹੁਤ ਸੋਹਣੇ ਸੋਹਣੇ ਬੈਗ ਹੈ। ਭਾਜੀ ਕੀ ਰੇਟ ਹੈ ਜੀ? ਕੀ ਰੇਟ ਪੈਂਦਾ ਜੀ?
ਚਲੋ ਆ ਰਹੇ ਫਿਰ।
ਠੀਕ ਹੈ ਜੀ, ਝੋਲਾ ਚਾਰ ਸੌ ਤੇ ਸਲਿੰਗ ਬੈਗ ਛੇ ਸੌ।
ਬਸ ਜਦ ਹਾਂ ਪੌਣੇ ਪੰਜ ਆ ਜਿਓ।
ਲਓ ਜੀ, ਅੱਜ ਪੰਜਾਬੀ ਯੂਨੀਵਰਸਿਟੀ ਆ ਦੇਖੋ ਬੈਗ ਬੜੇ ਸੋਹਣੇ ਸੋਹਣੇ ਆ ਜੀ, ਪੰਜਾਬੀ 'ਚ ਲਿਖੇ ਹੋਏ। ਬਾਕੀ ਬੁੱਕਸ ਤਾਂ ਤੁਹਾਨੂੰ ਦਿਖ ਹੀ ਰਹੀਆਂ ਜੀ, ਬੜੀ ਸੋਹਣੀ ਸੋਹਣੀ ਬੁੱਕਸ ਹੈ ਜੀ।
ਬੈਸਟ ਸੈਲਰ ਬੁੱਕ ਕਿਹੜੀ ਭਾਜੀ ਆਪਣੀ? ਬੈਸਟ ਸੈਲਰ ਬੁੱਕ ਕਿਹੜੀ ਚੱਲ ਰਹੀ ਹੈ ਜੀ ਆਪਣੀ?
ਚਾਲੀ ਦਿਨ ਚੱਲ ਰਹੀ ਹੈ ਜੀ, ਚਾਲੀ ਦਿਨ ਚੱਲ ਰਹੀ ਹੈ।
ਹੈ ਜੀ? ਅੱਛਾ ਜੀ, ਇਹ ਚੱਲ ਰਹੀ ਹੈ ਜੀ ਚਾਲੀ ਦਾ। ਇਹਦਾ ਕੀ ਵਿਸ਼ਾ ਵਸਤੂ ਭਾਜੀ?
ਇਹਦਾ ਵਿਸ਼ਾ ਵਸਤੂ ਹੈ ਜੀ ਚੇਲੇ ਤੇ ਫਕੀਰ ਦਾ ਸਫ਼ਰ ਹੁੰਦਾ ਚਾਲੀ ਦਿਨਾਂ ਦਾ। ਜ਼ਿੰਦਗੀ ਨੂੰ ਲੈ ਕੇ ਸਵਾਲ ਜਵਾਬ ਹੁੰਦੇ ਆ।
ਹਾਂਜੀ ਹਾਂਜੀ,
ਮਤਲਬ ਪੜ੍ਹਨ ਨੂੰ ਹਰੇਕ ਨੂੰ ਲੱਗਦਾ ਵੀ ਮੇਰੀ ਜ਼ਿੰਦਗੀ ਨਾਲ ਕਿਤਾਬ ਲਿਖੀ ਗਈ ਹੈ।
ਠੀਕ ਹੈ ਜੀ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਚਾਹ।
ਲਓ ਵੀ ਸੂਦ ਸਾਹਿਬ ਜੀ, ਆਹ ਦੇਖੋ ਜੀ ਰੰਗ। ਵੈਸੇ ਤਾਂ ਜ਼ਮਾਨਾ ਦੇਖੋ ਜੀ ਟੈਕਨੋਲੋਜੀ ਦਾ ਆ ਗਿਆ, ਮੋਬਾਈਲਾਂ ਦਾ ਆ ਗਿਆ, ਪਰ ਕਿਤਾਬਾਂ ਵਾਲੇ ਸ਼ੌਕੀਨ ਹਾਲੇ ਵੀ ਕਿਤਾਬਾਂ ਪੜ੍ਹੀ ਜਾਂਦੇ ਆ ਕਿ ਨਹੀਂ?
ਲਓ ਜੀ, ਖਾਸ ਸਾਈਡ ਤੇ ਆ ਗਏ ਆਪਾਂ।
ਹੂੰ। ਆ ਜੀ ਰਾਧਾ ਸੁਆਮੀ ਸਤਸੰਗ ਬਿਆਸ ਦਾ ਕਾਊਂਟਰ। ਆਹ ਦੇਖੋ ਜੀ, ਵੱਖ ਵੱਖ ਕਾਊਂਟਰ ਲੱਗੇ ਹੋਏ ਆ ਉਰੇ ਕਿਤਾਬਾਂ ਦੇ। ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ, ਪੰਜ ਅਪ੍ਰੈਲ ਤੱਕ ਚੱਲਣਾ ਹੈਗਾ ਇਹ ਬੁੱਕ ਫੇਅਰ। ਆਪ ਆਓ, ਬੱਚਿਆਂ ਨੂੰ ਲੈ ਕੇ ਆਓ, ਦਿਖਾਓ। ਇਹ ਦੇਖ ਰਹੇ ਹੋ ਜੀ ਤੁਸੀਂ ਸਾਹਮਣੇ ਭੀੜ ਪਿੰਗਲਵਾੜ ਦੇ ਕਾਊਂਟਰ ਤੇ। ਇੱਥੇ ਕਾਫੀ ਬੁੱਕਸ ਇਹਨਾਂ ਨੇ ਫ੍ਰੀ ਵੀ, ਲਗਭਗ ਸਾਰੀ ਬੁੱਕਸ ਹੀ ਫ੍ਰੀ ਹੈ ਤੇ ਰਸ਼ ਦੇਖੋ ਜੀ ਲੱਗਿਆ ਹੋਇਆ। ਪਿਓ ਤੇ ਪੁੱਤਰ। ਲਓ ਜੀ, ਹੁਣ ਪਹੁੰਚੇ ਅਸੀਂ ਉਣਾਹਠ ਨੰਬਰ ਕਾਊਂਟਰ ਤੇ ਜੀ ਤੇ ਦੇਖਦੇ ਹਾਂ ਇੱਥੇ ਕਿਹੜੀ ਕਿਹੜੀ ਕਿਤਾਬਾਂ ਅਵੇਲੇਬਲ ਹੈ। ਹਾਂਜੀ, ਮਾਧੋ ਵਾਲੀ ਬੁੱਕ ਹੈ ਜੀ।
ਬਿਲਕੁਲ, ਪਾਰਟ ਟੂ ਆਇਆ ਹੈ ਨਵਾਂ।
ਇਹ ਕੀ ਹੈਗਾ? ਬਾਹਮਣਾ ਦੀ ਧੀ
ਬ੍ਰਾਹਮਣਾਂ ਦੀ ਧੀ ਹੋਣੀ।
ਹੈ, ਬ੍ਰਾਹਮਣ ਦੀ ਧੀ, ਜੁਦਾ ਹੋ ਕੇ ਚੱਲੇ ਆ।
ਛੱਡ ਪਰਾਂ, ਸਾਤੋਂ ਨਹੀਂ ਹੋਣਾ।
ਇਹ ਕਿਹੜੀ ਬੁੱਕ ਹੈ?
ਛੱਡ ਪਰਾਂ, ਸਾਤੋਂ ਨਹੀਂ ਹੋਣਾ।
ਕਿਆ ਬਾਤ ਹੈ। ਹੈਂ,
ਤਿੰਨ ਸੌ ਰੁਪਏ 'ਚ।
ਕਰੋ ਜੀ ਚੈੱਕ। ਤਿੰਨ ਸੌ ਰੁਪਏ 'ਚ ਜੀ ਲਾਈਵ ਸਕੈਚ।
Spirit of India. Dhiman handcraft store.
ਹੈ।
ਸਾਰੇ ਚੀਜ਼ਾਂ ਹੈਂਡਮੇਡ ਸਾਰੇ ਚੀਜ਼ਾਂ।
ਆਰਟ ਐਂਡ ਕਰਾਫਟ ਹੈ, ਹੈਂਡਮੇਡ ਹੈ। हाँ जी सेठ जी, ठीक चल रहा है काम? और बेच रहे हो इधर उधर?
कोई इधर खुशबू कन्नौज का।
हम तो वही लेंगे आपसे ऑफिस में।
यहाँ भी ले लो सर, क्या बात है।
यहाँ नहीं लेंगे।
ਜ਼ਮਾਨਾ ਹੈ।
ਮੈਮ, ਇਹ ਕਿਹੜਾ ਮਟੀਰੀਅਲ ਹੈ ਜੀ? White cement ਹੈ, okay. Art and craft ਹੈ ਸਾਰਾ।
ਹੂੰ।
ਚਲੋ ਜੀ, ਵਧੀਆ। ਅਗਲੇ ਕਾਊਂਟਰ ਵੱਲ। ਆਹ ਦੇਖੋ ਜੀ, ਅਤਰ ਹੀ ਅਤਰ, ਅਤਰ, ਸੈਂਟ ਫਲੇਲ, ਪੋਸਟਰ ਵੀ ਹੈ ਨਹੀਂ।
ਹੂੰ, ਪੋਸਟਰ ਵੀ ਹੈ।
ਹਾਂਜੀ, ਆਹ ਦੇਖੋ ਜੀ, ਖਾਣ ਪੀਣ ਵਾਲਾ ਸਮਾਨ ਪੂਰਾ।
ਅਚਾਰ,
ਹੂੰ ਹੂੰ ਹੂੰ
ਸ਼ਹਿਦ, ਸੌਸ।
ਸ਼ਹਿਦ। ਨਾਭਾ ਬਲਾਕ ਤੋਂ ਆਇਆ ਹੋਇਆ ਜੀ ਉਰੇ।
ਹੁੰਦੇ ਆ ਆਪਣੇ ਕੋਲ।
ਅੱਛਾ ਜੀ।
ਇਹਨਾਂ ਤੋਂ ਆਪਾਂ ਵੇਸਣ ਤਿਆਰ ਕਰਦੇ ਹਾਂ ਤੇ ਸਾਰੇ ਪ੍ਰੋਡਕਟ ਵੇਸਣ ਦੇ ਸਰੋਂ ਵਿੱਚ ਦੇ ਸਰੋਂ ਦੇ ਤੇਲ 'ਚ ਤਿਆਰ ਹੋਏ ਹੋਏ ਆ।
ਠੀਕ ਹੈ ਵੀਰ ਜੀ।
ਇੱਕੋ ਵਾਰੀ ਤੇਲ ਨੂੰ ਯੂਜ਼ ਕਰਦੇ ਹਾਂ, ਦੁਬਾਰਾ ਨਹੀਂ ਯੂਜ਼ ਕਰਦੇ।
ਠੀਕ ਹੈ ਜੀ।
ਦੇਸੀ ਖੰਡ ਹੁੰਦੀ ਹੈ ਸਰ, ਦੇਸੀ ਖੰਡ ਵਿੱਚ ਬਣੀ ਆਮਲੇ ਦੀ ਕੈਂਡੀ ਹੈ। ਇਹਨਾਂ ਛੋਲਿਆਂ ਨੂੰ ਭੁੰਨ ਕੇ ਤਿਆਰ ਕੀਤੇ, ਇਹ ਭੁੱਜੇ ਛੋਲੇ ਆ। ਦੇਸੀ ਖੰਡ ਵਿੱਚ ਬਣੇ ਹੋਏ ਸਾਰੇ ਮੁਰੱਬੇ ਆ ਸਰ।
ਠੀਕ।
ਆਮਲੇ ਦੀ ਚਟਨੀ ਹੈ, ਕੱਚੇ ਅੰਬ ਦੀ ਚਟਨੀ ਹੈ, ਗੁਲਕੰਦ ਹੈ, ਕਾਂਜੀ ਹੈ, ਗੁਲਕੰਦ ਮਿਸ਼ਰੀ 'ਚ ਤਿਆਰ ਹੋਏ ਆ ਸਰ। ਆਮਲੇ ਦਾ ਜੈਮ ਮਿਲ ਜੂਗਾ ਜੀ ਤੁਹਾਨੂੰ, ਔਰ ਉਸ ਤੋਂ ਇਲਾਵਾ ਤੁਹਾਨੂੰ ਅੰਬ ਦਾ ਜੈਮ ਮਿਲ ਜੂਗਾ ਜੀ। ਫਿਰ ਸਿਰਕੇ ਹੈ, ਗੰਨੇ ਦਾ, ਜਾਮਣ ਦਾ, ਸੇਬ ਦਾ ਸਿਰਕਾ ਹੈ, ਪਿਓਰ ਆਮਲੇ ਦਾ ਜੂਸ ਹੈ, ਟੋਮੈਟੋ ਕੈਚਅਪ ਹੈ, ਆਮਲੇ ਦੀ ਅ, ਸੇਬ ਦੀ ਕੈਂਡੀ ਹੈ ਜੀ ਆਪਣੇ ਕੋਲ। ਦੇਸੀ ਸ਼ੱਕਰ ਹੈ ਇਹ।
ਭਾਜੀ, ਕਿਆ ਰੇਟ ਰੇਟ ਕਿਆ ਇਹਦਾ ਸ਼ੱਕਰ ਦਾ?
ਸੌ ਰੁਪਏ ਕਿਲੋ।
ਸੌ ਰੁਪਏ ਕਿਲੋ, ਵਧੀਆ ਸ਼ੱਕਰ ਹੈ ਜੀ।
ਪਚਾਸੀ ਗੰਨੇ ਦੀ ਦੇਸੀ ਸ਼ੱਕਰ ਹੈ ਜੀ।
ਠੀਕ ਹੈ।
ਆ ਤੁਸੀਂ ਚੈੱਕ ਵੀ ਕਰ ਚੈੱਕ ਵੀ ਕਰ ਲਓ ਨਾਲ ਨਾਲ, ਤੁਸੀਂ ਵਿਊ ਵੀ ਦੇ ਦਿਓ।
ਤੇ ਕੋਈ ਖੁੱਲੀ ਤਾਂ ਨਹੀਂ ਪਈ ਟੇਸਟ ਕਰਨ ਲਈ? ਕਰ ਬਈ ਸੋ ਸਭ ਚੈੱਕ ਕਰੋ। ਕਰੋ, ਚੈੱਕ ਕਰੋ।
ਲਓ ਜੀ, ਸ਼ੁੱਧ ਦੇਸੀ ਪਚਾਸੀ ਗੰਨੇ ਦੀ ਸ਼ੱਕਰ।
ਲਿਆਓ ਸਰ, ਮੈਨੂੰ ਵੀ ਦਿਓ।
ਚਾਹ, ਦੁੱਧ, ਖੀਰ ਜੋ ਵੀ ਬਣਾਓਗੇ, ਅਲਟੀਮੇਟ ਬਣੂਗਾ।
ਚਲੋ ਭਾਈ, ਸ਼ੱਕਰ ਕਰੋ ਪੈ ਕੇ ਯਾਰ।
ਕਿੰਨੀ ਪਾਉਣੀ ਹੈ ਸਰ? ਤੋਂ ਕਿਤੋਂ ਤਿਆਰ ਕੀਤੇ ਹੋਣੇ ਆ।
ਠੀਕ ਹੈ ਜੀ।
ਅੱਛਾ ਜੀ।
ਇਹ ਸਾਰਾ ਆਪ ਹੀ ਤਿਆਰ ਕਰਦੇ ਆ ਸਰ।
ਠੀਕ ਹੈ। ਇਹ ਇਹ ਸਬਜ਼ੀ ਦੇ ਪਕੌੜਾ ਹੈ ਨਾ ਭਾਜੀ?
ਹਾਂਜੀ, ਇਹ ਸਬਜ਼ੀ ਵਾਲਾ ਪਕੌੜਾ।
ਠੀਕ ਹੈ ਜੀ।
ਇਹ ਵੇਟ ਇਹਦਾ ਅੱਧਾ ਕਿਲੋ ਹੈ, ਰੇਟ ਸੌ ਰੁਪਏ।
ਠੀਕ ਹੈ, ਤੇ ਇਹਦਾ ਕਿੰਨਾ ਵੇਟ ਹੈ? ਕਿਲੋ, ਅੱਧਾ ਕਿਲੋ ਹੀ ਹੈ?
ਇਹ ਵੀ ਅੱਧਾ ਕਿਲੋ ਹੈ ਸਰ। ਆ ਦੇਖੋ, ਐਵੇਂ ਤਿਆਰ ਕਰਦੇ ਆ ਸਰ।
ਠੀਕ ਹੈ। ਠੀਕ ਹੈ ਵੀਰ ਜੀ।
ਅੱਧਾ ਕਿਲੋ ਟੇਸਟ ਕਰਕੇ ਦੇਖੋ।
ਠੀਕ ਹੈ ਵੀਰ ਜੀ, Thank you.
Sir ਜੀ ਆਇਆਂ ਨੂੰ।
Thank you.
ਹਾਂਜੀ ਸਾਹਿਬ ਜੀ, ਕਿਆ ਵੇਚ ਰਹੇ ਹੋ?
ਸ਼ਹਿਦ ਵੇਚ ਰਹੇ, ਸ਼ਹਿਦ ਹਨੀ, ਸਰੋਂ ਦੇ ਫੁੱਲਾਂ ਸ਼ਹਿਦ ਆ।
ਅੱਛਾ ਅੱਛਾ ਜੀ, ਠੀਕ ਹੈ ਜੀ। ਲਓ ਜੀ, ਦੇਖੋ ਬੁੱਕ ਫੇਅਰ ਦੇ ਰੰਗ।
ਬੈਗ ਬੈਗ ਦੇਖੋ, ਬੈਗ।
ਵਾਹ ਜੀ ਵਾਹ, ਧੰਨ ਧੰਨ ਕਰਾਈ ਪਈ ਹੈ।
ਕਿਹੜਾ?
ਉਹਦੇ ਉਨਾਹਠ ਨੰਬਰ ਸੀ ਨਾ?
ਉਨਾਹਠ ਨੰਬਰ ਚੱਲਣਾ ਨਾ।
ਹੂੰ।
ਚੱਲ ਆ ਜਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਪਹੁੰਚੇ ਹਾਂ ਜੀ ਇੰਚਾਰਜ ਪਬਲੀਕੇਸ਼ਨ ਬਿਊਰੋ ਕੋਲ ਅਤੇ ਇਹਨਾਂ ਦੀ ਦੇਖ ਰੇਖ 'ਚ ਸਾਰਾ ਇਹ ਪੁਸਤਕ ਮੇਲਾ ਚੱਲ ਰਿਹਾ ਹੈ ਅਤੇ ਸਰ ਨੂੰ ਅਸੀਂ ਬੇਨਤੀ ਕਰਾਂਗੇ ਕਿ ਕੁਛ ਆਪਣੇ ਵਿਊਜ਼ ਇਸ ਮੇਲੇ ਬਾਰੇ ਜ਼ਰੂਰ ਰੱਖਣ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਮੇਲਾ ਗਿਆਰ੍ਹਵਾਂ ਪੁਸਤਕ ਮੇਲਾ ਪੰਜਾਬੀ ਯੂਨੀਵਰਸਿਟੀ ਵੱਲੋਂ ਲਗਾਤਾਰ ਹਰ ਸਾਲ ਕਰਵਾਇਆ ਜਾਂਦਾ। ਇਸ ਮੇਲੇ ਵਿੱਚ ਸਾਹਿਤ ਪੰਜਾਬੀ ਨੂੰ ਪ੍ਰਫੁੱਲਤ ਕਰਨ, ਸਟੋਰੀਜ਼ ਅਤੇ ਹੋਰ ਬੱਚਿਆਂ ਲਈ ਵੀ ਬਹੁਤ ਵਧੀਆ ਇੱਕ ਸਾਹਿਤ ਦਾ, ਸਟੋਰੀ ਦਾ ਸੁਮੇਲ ਮਿਲਦਾ। ਇਹ ਮੇਲੇ ਨੂੰ ਕਰਾਉਣ ਵਿੱਚ ਸਾਡੀ ਅਥੋਰਟੀ ਦਾ ਬਹੁਤ ਸਹਿਯੋਗ ਰਿਹਾ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਜਦੋਂ ਵੀ ਉਹਨਾਂ ਤੋਂ ਕਿਸੇ ਵੀ ਮਕਸਦ ਲਈ ਪ੍ਰਵਾਨਗੀ ਮੰਗੀ, ਉਹਨਾਂ ਨੇ ਦਿੱਤੇ। ਇਹ ਮੇਲੇ ਦੀ ਖੂਬਸੂਰਤੀ ਇਹ ਹੈ ਕਿ ਕਿਤਾਬ ਜੋ ਕਿ ਹਰ ਇਨਸਾਨ ਦਾ ਇੱਕ ਚੰਗਾ ਮਿੱਤਰ ਹੋ ਸਕਦੀ ਹੈ, ਅਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਵੀ ਆਪਾਂ ਸਾਰੇ ਰਲ ਮਿਲ ਕੇ ਇਸ ਮੇਲੇ ਦੀ ਰੌਣਕ ਵਧਾਈਏ ਅਤੇ ਇਹਦੇ ਵਿੱਚ ਭਾਗ ਲਈਏ ਅਤੇ ਚੰਗੀਆਂ ਕਿਤਾਬਾਂ ਦੇਖਣ ਨੂੰ ਤੁਹਾਨੂੰ ਪੜ੍ਹਨ ਨੂੰ ਮਿਲਣਗੀਆਂ। Thank you.
Thank you ਜੀ, ਸ਼ੁਕਰੀਆ ਸਰ।